ਭਰਾਵੋ, ਦੇਖ ਸਕਦੇ ਆ, ਔਰ ਇੱਧਰ ਕਲਰ ਦੀ ਪ੍ਰੋਗਰਾਮਿੰਗ ਚੱਲੀ ਜਾਂਦੀ ਹੈ।
ਟੇਢੇ ਟੇਢੇ ਲਾਈਂ, ਠੀਕ ਹੈ?
कलर लग रहे हैं और उधर मस्ती बात चल रही है, लड़ाई भी चल रही है, 1v1 हो रहा है। ऊपर वाला देख रहा है कलर कैसे लग रहा है।
ਉਧਰ ਤਾਂ ਰਹਿ ਗਿਆ ਯਾਰ, ਐਵੇਂ ਨਾ ਪੋਰ ਫਿਰ।
ਖੜਿਆ ਲਾਉਂਗਾ।
इधर चल रहा है कलर 1v1 challenge.
ਇੰਨਾ ਨਾ ਕਲਰ ਨਾ ਤੋਪ, ਸਾਰੇ ਪਾਸੇ।
ते कलर लगने के बाद तुम्हें दिखाते हैं कि final result.
The next day.
ਲਓ ਵੀ ਮਿੱਤਰੋ, ਅੱਜ ਤਾਂ ਆਪਣੇ ਕਬੂਤਰ ਨੇ ਤੋੜਤਾ ਰਿਕਾਰਡ। ਮੈਂ ਸਵੇਰੇ 6:30 ਵਜੇ ਤੋਂ ਪਹਿਲਾਂ ਉਡਾ ਕੇ ਗਿਆ ਸੀ ਤੇ ਹਜੇ ਵੀ ਉੱਡੀ ਜਾਂਦਾ ਹੈ। ਅੱਜ ਤਾਂ ਮਜ਼ਾ ਹੀ ਆ ਗਿਆ, ਆਪਣਾ ਕਬੂਤਰ 1.5 ਘੰਟਾ ਉੱਡ ਗਿਆ। ਤੇ ਕੱਲ੍ਹ ਦੀ ਵੀਡੀਓ ਮੈਂ ਦੁਬਾਰਾ ਕੰਟੀਨਿਊ ਕਰ ਰਿਹਾ, ਕਿਉਂਕਿ ਆਪਾਂ ਕੱਲ੍ਹ ਲਾਏ ਸੀ ਕਬੂਤਰਾਂ ਦੇ ਰੰਗ, ਠੀਕ ਹੈ, ਤੇ ਉਹ ਨਾ ਬਾਅਦ ਚ ਦਿਖਾ ਨਹੀਂ ਪਾਇਆ, ਕਿਉਂਕਿ ਵੀਡੀਓ ਮੈਂ ਨਹੀਂ ਬਣਾਈ ਸੀ, ਆਕਾਸ਼ ਨੇ ਬਣਾਈ ਸੀ ਵੀਡੀਓ, ਆਪਣੇ ਦੂਜੇ ਭਰਾ ਨੇ। ਤੇ ਹੁਣ ਮੈਂ ਕੱਲ੍ਹ ਦੀ ਵੀਡੀਓ ਅੱਜ ਕੰਟੀਨਿਊ ਕਰ ਰਿਹਾ ਤੇ ਅੱਜ ਤੁਹਾਨੂੰ ਦਿਖਾਊਂਗਾ ਕਿ ਵੀ ਸਾਰੇ ਕਬੂਤਰਾਂ ਨੇ ਕਿਵੇਂ ਕਿਵੇਂ ਰੰਗ ਲਾਇਆ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ, ਬਸ ਸਾਰੇ ਦਿਖਾਉਣਾ ਹੁਣ ਤੁਹਾਨੂੰ ਮੈਂ। ਬਾਕੀ ਤਾਂ ਆਪਣੇ ਆ ਬੈਠੇ ਤਿੰਨ ਚਾਰ ਕਾ, ਤਿੰਨ ਇੱਧਰ ਬੈਠੇ ਆ, ਇੱਕ ਆਂਡਿਆਂ ਵਾਲੀ ਕਬੂਤਰੀ ਬੈਠੀ ਹੈ। ਪਹਿਲਾਂ ਆਪਣਾ ਉਹ ਵਾਲਾ ਦੇਖਦੇ ਕਿੱਥੇ ਫਿਰਦਾ। ਮੇਰੀ ਹਜੇ ਹੀ ਤਾਂ ਨਿਗਾਹ 'ਚ ਆਇਆ ਸੀ, ਪਰ ਹੁਣ ਨਹੀਂ ਦਿਖੀ ਜਾਂਦਾ। ਲੱਗਦਾ ਉਹਨੇ ਵੀ ਉਡਾ ਰੱਖੇ ਦੂਜੇ ਨੇ। ਇਹ ਸ਼ਾਇਦ ਆ ਰਿਹਾ। ਅੱਜ ਪੂਰਾ ਤਾਂ ਲੱਗਾ ਪਿਆ ਗਾਇਸ। ਅੱਜ ਸ਼ਾਇਦ ਹੀ ਉਤਰੇ ਮੇਰੇ ਬੁਲਾਉਣ ਤੋਂ। ਆ ਰਿਹਾ, ਚੈੱਕ ਕਰੋ ਗਾਇਸ, ਇੱਧਰ ਕੋਈ ਚਿੜੀ ਹੈ, ਵੇਖਿਓ। ਉਹ ਦੇਖੋ, ਉਹ ਚਿੜੀ, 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 ਚਿੜੀ ਤੇ ਕੀ ਹੋਇਆ ਪਿਆ? ਲਿਫਾਫਾ ਚੜਿਆ ਪਿਆ ਚਿੜੀ ਦੇ। ਭੱਜ ਗਈ। ਦਿਖਾਨਾ ਤੁਹਾਨੂੰ ਕਬੂਤਰ ਕਿੱਥੇ ਹੋਊਗਾ ਆਪਣਾ। ਆ ਰਿਹਾ, ਆ ਛਤਰੀ ਤੇ ਦੇਖੋ ਕਿੱਡਾ ਘੈਂਟ ਲੱਗਦਾ। ਉਹ ਕਿੱਧਰ ਗਿਆ, ਮੈਨੂੰ ਤਾਂ ਆਪ ਹੀ ਨਹੀਂ ਦਿਖਦਾ ਪਿਆ। ਦੋ। ਇਹ ਆਉਂਦਾ ਸਿੱਧਾ। ਆ ਚੈੱਕ ਕਰਿਓ। ਬਲਰ ਹੋ ਗਈ ਪਤਾ ਨਹੀਂ ਕਾਹ ਤੋਂ, ਪਰ ਕਬੂਤਰ ਭਾਈ ਮੈਂ ਤੁਹਾਨੂੰ ਉਤਾਰ ਕੇ ਦਿਖਾ। ਲਓ ਬਈ, ਆਪਣੇ ਸਾਰੇ ਕਬੂਤਰ ਖੋਲਤੇ ਆ ਮੈਂ, ਤੇ ਹੁਣ ਆਂਦਾ ਹੋਊਗਾ ਉੱਡ ਕੇ। ਤਾਂ ਮੈਂ ਮਾੜੀ ਜਿਹੀ ਫੜਕੀ ਦਿੱਤੀ ਨਾ, ਤਾਂ ਹੀ ਆ ਜਾਊਗਾ ਉੱਡ ਕੇ ਆਪਣੇ ਕੋਲੇ। ਮੈਨੂੰ ਆਪ ਹੀ ਨਹੀਂ ਦਿਖੀ ਜਾਂਦਾ ਗਿਆ ਕਿੱਥੇ। ਚੈੱਕ ਕਰੋ, ਆਹ ਆਪਣੀ ਛੱਤ ਤੇ ਗੇੜਾ ਪਾ ਗਿਆ ਤੇ ਹੁਣ ਮੈਂ ਮਾੜੀ ਜਿਹੀ ਫੜਕੀ ਦਊਂਗਾ ਨਾ, ਆ ਜਾਊਗਾ ਨਾਲ ਦੇ ਨਾਲ। ਉਹ ਆਪਣੇ ਕਬੂਤਰ ਵੇਖੋ ਕਿੰਨਾ ਵਧੀਆ ਲੱਗੇ ਜਾਂਦਾ ਰੰਗ ਇਹਨਾਂ ਦਾ। ਦਿਖਾਨਾ ਤੁਹਾਨੂੰ ਸਾਰੇ ਫੜ ਫੜ ਕੇ, ਪਹਿਲਾਂ ਆਪਣੇ ਵਾਲਾ ਉੱਤਰ ਚੈੱਕ ਕਰੀ। ਦੇਖੋ ਬਈ, ਕਿੰਨਾ ਨੀਚੇ ਹੋ ਗਿਆ ਇੱਕ ਵਾਰੀ 'ਚ ਆਪਣੇ ਕਬੂਤਰਾਂ ਨੂੰ ਵੇਖ ਕੇ। ਇੱਧਰ ਆਪਣੇ ਮਸਤੀ ਕਰੀ ਜਾਂਦੇ ਆ, ਪਰ ਆਹ ਵੇਖੋ।
ਚੈੱਕ। ਕਿੰਨਾ ਘੈਂਟ ਰੰਗ ਲੱਗਦਾ ਪਿਆ ਹਰਾ। ਅੱਜ ਗਾਇਸ ਇਹਨੇ ਰਿਕਾਰਡ ਤੋੜਤਾ, 1.5 ਘੰਟੇ ਤੋਂ ਜ਼ਿਆਦਾ ਉੱਡ ਚੁੱਕਿਆ ਆਪਣਾ ਕਬੂਤਰ। ਹੁਣ ਥੋੜੀ ਜਿਹੀ ਹੋਰ ਇਹਦੀ ਟ੍ਰੇਨਿੰਗ ਦਵਾ ਕਰਾਂਗੇ, ਫਿਰ ਆਪਾਂ ਇਹਨੂੰ 2 ਜਾਂ 2.5 ਘੰਟੇ ਉਡਾਇਆ ਕਰਾਂਗੇ, ਠੀਕ ਹੈ, ਆਰਾਮ ਨਾਲ। ਹੁਣ ਤੁਹਾਨੂੰ ਰੰਗ ਦਿਖਾ ਦਈਏ ਸਾਰਿਆਂ ਦੇ। ਮੈਂ ਲਿਆਣਾ ਗਾਇਸ ਫੜ ਕੇ।
You are my heart's desire, my soul's eternal fire. In your arms I feel complete. Our love will never retreat. The stars
check ਕਰੋ ਕਿੰਨਾ ਪਿਆਰਾ ਕਲਰ ਦਿਖ ਰਿਹਾ, ਪੂਰਾ ਘੈਂਟ।
shine down.
ਇੱਧਰ ਹਰਾ ਨੀਲਾ, ਇੱਧਰ ਗੁਲਾਬੀ, ਇੱਧਰ ਗੁਲਾਬੀ, ਠੀਕ ਹੈ। ਲੈ ਕੇ ਤਾਂ ਲਾਲ ਆਉਣਾ ਸੀ, ਪਰ ਗੁਲਾਬੀ ਮਿਲ ਗਿਆ। ਵੇਖੋ ਕਿੱਡਾ ਘੈਂਟ ਲੱਗਿਆ। ਇਹਨਾਂ ਨੇ ਲਾਤੀ ਆਪਾਂ ਪਿੰਨਾਂ, ਠੀਕ ਹੈ, ਸਾਰੇ ਕਬੂਤਰਾਂ ਦੇ। ਤੇ ਪੂੰਝਾ ਇਹਦਾ ਉਹੀ ਬਲੈਕ, ਇੱਧਰਲਾ ਪੱਲਾ ਇਹਦਾ ਆਹ ਚੈੱਕ ਕਰੋ। ਵਧੀਆ ਪੂਰਾ ਘੈਂਟ ਹੋ ਗਿਆ। ਅੱਖਾਂ ਇਹਦੀਆਂ ਉਹੀ ਖੱਟੀਆਂ, ਇਹ ਵੀ ਛੱਡ ਦੂੰਗਾ। ਦੂਜਾ ਕਰਦੇ ਹਾਂ। ਗਾਇਸ, ਆਪਣੇ ਪਿੰਨ ਵਾਲਾ ਕਬੂਤਰ ਛਤਰੀ ਤੇ ਬਹਿ ਗਿਆ। ਹੁਣ ਮੈਨੂੰ ਡਰ ਹੈ ਕਿ ਉਹ ਭੱਜ ਨਾ ਜਾਵੇ। ਨਵਾਂ ਲੈ ਕੇ ਆਇਆ ਮੈਂ, ਦੇਖਦਾ ਇਹਨੂੰ ਮੈਂ ਉਤਾਰ ਕੇ, ਠੀਕ ਹੈ। ਗਾਇਸ, ਇਹਦੀ ਇੱਕ ਪਿੰਨ ਖੁੱਲ ਗਈ ਤਾਂ ਇਹ ਇੰਨਾ ਉੱਡ ਗਿਆ, ਨਹੀਂ ਤਾਂ ਲਗਾਉਣਾ, ਠੀਕ ਹੈ। ਚੈੱਕ ਕਰੋ, ਇੱਧਰਲੀ ਪਿੰਨ ਖੁੱਲੀ ਤਾਂ ਨਹੀਂ, ਪਰ ਫਿਰ ਵੀ ਉੱਡ ਲੈਂਦਾ ਇਹ। ਫੰਗ ਨਿਕਲ ਗਏ ਇਹਦੇ। ਮੈਂ ਹਜੇ ਟਾਈਟ ਕਰਦਾ। ਪਿੰਨ ਤਾਂ ਮੈਂ ਲਾਤੀ ਤੇ ਹੁਣ ਤੁਹਾਨੂੰ ਰੰਗ ਦਿਖਾਉਣਾ। ਪੈਰ 'ਚ ਇਹਦੇ ਰਿੰਗ ਪਾ ਰੱਖੀ ਆ ਮੈਂ। ਤੇ ਇੱਧਰ ਗੁਲਾਬੀ ਆਹ ਪੱਲੇ ਤੇ, ਇੱਧਰਲੇ ਪੱਲੇ ਤੇ ਥੋੜਾ ਥੱਲੇ ਗੁਲਾਬੀ, ਠੀਕ ਹੈ। ਤੇ ਪੂੰਝਾ ਪੈਂਦਾ ਉਹੀ ਨੀਲਾ। ਚੈੱਕ ਕਰੋ ਕਿੱਡਾ ਘੈਂਟ ਹੋ ਗਿਆ। ਸਿੰਪਲ ਜਿਹਾ ਸੀਗਾ, ਚਿੱਟਾ ਲਿਆਂਦਾ ਸੀ, ਚਿੱਟੀਆਂ ਦਾ ਸਿਰਾ ਹੋ ਗਿਆ ਕਬੂਤਰ ਪੂਰਾ। ਹੁਣ ਛੱਡ ਦਿੰਦੇ। ਇਹ ਛਤਰੀ ਤੇ ਲੱਗ ਗਿਆ ਆਪਣੇ, ਠੀਕ ਹੈ। ਤੇ ਹੋਰ ਕਿਹੜੇ ਤੇ ਲਾਤਾ? ਇੱਕ ਉੱਡਣ ਵਾਲੇ ਤੇ ਲਾਇਆ, ਉੱਡਣ ਵਾਲਾ ਹੱਥ 'ਚ ਤਾਂ ਨਹੀਂ ਆਊਗਾ ਫਿਰ ਵੀ ਕੋਸ਼ਿਸ਼। ਆਹ ਚੈੱਕ ਕਰੋ ਬਈ, ਇਹ ਹੈਗਾ ਆਪਣਾ ਉੱਡਣ ਵਾਲਾ, ਠੀਕ ਹੈ। ਇਹਨੂੰ ਮੈਂ ਹਜੇ ਉਡਾਇਆ ਸੀ ਜਿਹੜਾ ਦੇ ਕੇ ਉੱਡ ਗਿਆ ਸੀ 2-3 ਘੰਟੇ, ਠੀਕ ਹੈ। ਇਹ ਉਹਨੂੰ ਟ੍ਰੇਨਿੰਗ ਦੇਣੀ ਹੈ 2-3 ਘੰਟੇ ਉੱਡਣ ਦੀ। ਇਹਦੇ 'ਚ ਜ਼ੋਰ ਹੈਗਾ ਬਾਬਾ। ਤੇ ਆਹ ਵੇਖੋ ਕਿੱਡਾ ਘੈਂਟ ਰੰਗ ਪਿਆ ਹੈ। ਅੱਧਾ ਨੀਲਾ, ਅੱਧਾ ਗੁਲਾਬੀ।
ਇੱਧਰ ਨੀਲਾ, ਇੱਧਰ ਗੁਲਾਬੀ ਪਹਿਲਾਂ ਦਾ ਸੀਗਾ, ਨੀਲਾ ਆਪਾਂ ਕੀਤਾ, ਠੀਕ ਆ, ਘੈਂਟ ਹੋ ਗਿਆ ਪੂਰਾ। ਚਿੱਟੀਆਂ ਦਾ ਕਬੂਤਰ ਆਪਣਾ ਘੈਂਟ ਆ। ਠੀਕ ਹੈ ਗਾਇਸ, ਤੁਹਾਨੂੰ ਸਾਰਿਆਂ ਦੇ ਰੰਗ ਤਾਂ ਦਿਖਾਤੇ ਮੈਂ, ਤੇ ਉਹਨਾਂ ਨੂੰ ਪਾ ਦਈਏ ਥੋੜੇ ਥੋੜੇ ਦਾਣੇ। ਬਾਕੀ ਆਪਾਂ ਹੋਰ ਕਿਸੇ ਤੇ ਲਾਇਆ ਨਹੀਂ ਆ, ਨਾ ਕਬੂਤਰੀ ਲਾਇਆ ਵਾ, ਤਿੰਨ ਜਣਿਆਂ ਦੇ ਲਾਇਆ ਸੀ, ਉਹ ਤੁਹਾਨੂੰ ਮੈਂ ਦਿਖਾਈ ਦਿੱਤਾ। ਤੇ ਬਾਕੀ ਹੁਣ ਆਪਾਂ ਦਾਣੇ ਪਾ ਦਈਏ, ਵੀਡੀਓ ਵਾਹਵਾ ਲੰਬੀ ਹੋ ਜਾਊਗੀ, ਤਾਂ ਦਾਣੇ ਦੂਣੇ ਪਾ ਦਈਏ ਇਹਨਾਂ ਨੂੰ, ਫਿਰ ਆਪਾਂ ਵੀਡੀਓ ਨੂੰ ਖਤਮ ਕਰਦੇ ਹਾਂ ਇੱਥੇ ਹੀ। ਆਪਣਾ ਖੁੱਡਾ ਆ ਰਿਹਾ ਹਰਾ ਮਦਰਾਸੀ, ਇਹਨੂੰ ਮੈਂ ਸਵੇਰ ਦੇ ਟਾਈਮ ਤੇ ਕੱਢਦਾ ਨਹੀਂ ਕਿਉਂਕਿ ਨਾ ਇਹ ਭੱਜ ਜਾਂਦਾ ਹੈ। ਕੱਲ ਸਾਨੂੰ ਬੜੀ ਦੂਰੋਂ ਮਿਲਿਆ ਸੀਗਾ। ਠੀਕ ਹੈ, ਆਹ ਦਾਣੇ ਲੈ ਲਏ ਮੈਂ। ਤੇ ਗਾਇਸ, ਆਪਾਂ ਵਲੌਗ ਨੂੰ ਇੱਥੇ ਐਂਡ ਕਰਦੇ ਹਾਂ, ਠੀਕ ਹੈ। ਕੱਲ ਦੀ ਵੀਡੀਓ ਸੀ ਜੋ ਅੱਜ ਕੰਟੀਨਿਊ ਕੀਤੀ ਮੈਂ। ਹੁਣ ਜੋ ਵੀ ਹੋਊਗਾ ਅਪਡੇਟ, ਕੋਈ ਨਵੀਂ ਵਲੌਗ ਬਣਾਉਂਦੇ ਆਪਾਂ ਅੱਜ, ਦੇਖਦੇ ਹਾਂ ਕੀ ਕਰਨਾ। ਰੰਗ ਤਾਂ ਖੈਰ ਲਾਈ ਦਿੱਤਾ, ਜੇ ਅਗਰ ਟਾਈਮ ਲੱਗਾ ਤਾਂ ਕੋਈ ਵਧੀਆ ਜਿਹੀ ਚੀਜ਼ ਕਰਕੇ ਦਿਖਾਊਂਗਾ ਤੁਹਾਨੂੰ, ਠੀਕ ਆ। ਤੇ ਅੱਜ ਸਾਰੇ ਛਤਰੀ ਤੇ ਲਾਵਾਂਗੇ ਦੁਬਾਰਾ, ਤੇ ਮਿਲਦੇ ਹਾਂ ਫਿਰ ਹੁਣ ਕੱਲ ਦੇ ਵਲੌਗ 'ਚ, ਠੀਕ ਹੈ, ਬਾਏ।